ਇਹ ਤਾਂ ਸਰਕਾਰ ਨੂੰ ਚਾਹੀਦਾ ਵੀ ਐਂਟਰੀ ਦਿੰਦੇ ਆ ਵੀ ਭਈਆਂ ਨੂੰ ਹਨਾ, ਵੀ ਇੰਨਾ ਕੁ ਉਹਨਾਂ ਦੇ ਆਪਾਂ ਆਧਾਰ ਕਾਰਡ, ਰਾਸ਼ਨ ਕਾਰਡ, ਉਹਨਾਂ ਨੂੰ ਇੱਧਰ ਆਉਣ ਤੋਂ ਥੋੜ੍ਹੀ ਤਾਂ ਰੋਕਥਾਮ
ਤੁਹਾਡੇ ਕੀ? ਹੂੰ
ਆਪਣੇ ਬੱਚਿਆਂ ਨੂੰ ਇੱਥੇ ਜੋਬਸ ਦੇਣ, ਫੈਸਿਲਿਟੀਜ਼ ਦੇਣ।
ਚਾਹੀਦੀ ਆ। ਇੱਥੇ ਆਪਾਂ ਬਾਹਰ ਜਾਂਦੇ ਹਾਂ,
ਹੂੰ
ਆਪਾਂ ਕਿਉਂ ਜਾਵਾਂਗੇ ਬਾਹਰ?
ਆਪਾਂ ਨੂੰ ਜ਼ਮੀਨ ਨਹੀਂ ਖਰੀਦ ਸਕਦੇ, ਉਹਨਾਂ ਨੂੰ ਆਪਾਂ ਇੱਥੇ ਜ਼ਮੀਨ ਵੀ ਭਈਏ ਲਈ ਜਾਂਦੇ ਆ।
ਹਾਂਜੀ, ਤਾਂ ਦੇ
ਘਰ ਵੀ ਲਈ
ਪਿਤਾ ਦਾ ਨਾਮ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਅਰਜਨ ਦੇਵ ਜੀ, ਗੁਰੂ ਅਰਜਨ ਦੇਵ।
ਹਾਂ ਗੁਰੂ ਅਰਜਨ ਦੇਵ ਜੀ।
ਅਰਜਨ ਦੇਵ ਜੀ।
ਚਲੋ ਠੀਕ ਆ। ਤੇ ਜਿਵੇਂ ਕਿ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਪੱਚੀ ਤਰੀਕ ਜਿਵੇਂ ਹੁਣ ਲੰਘ ਕੇ ਗਈ ਆ, ਕ੍ਰਿਸਮਸ ਮਨਾਉਂਦੇ ਆ, ਮਤਲਬ ਕਿ ਆਪਣੇ ਬਹੁਤ ਸਿੱਖ ਕ੍ਰਿਸਮਸ ਈਵ ਮਨਾਉਂਦੇ ਆ, ਉਹ ਇੱਕ ਮੁਬਾਰਕ ਹੈ। ਤੇ ਜੇ ਆਪਾਂ ਉਹਨਾਂ ਨੂੰ ਪੁੱਛੀਏ ਵੀ ਤੁਹਾਨੂੰ ਛੋ- ਛੋਟੇ ਸਾਹਿਬਜ਼ਾਦਿਆਂ ਬਾਰੇ ਪਤਾ, ਤੇ ਉਹਨਾਂ ਨੂੰ ਕਹਿੰਦੇ ਮਤਲਬ ਨਹੀਂ, ਤਕਰੀਬਨ ਨੱਬੇ ਪਰਸੈਂਟ ਨਹੀਂ ਪਤਾ ਹੁੰਦਾ। ਤੇ ਇਹਦੇ ਤੇ ਵਿਚਾਰ ਤੁਸੀਂ ਆਪਦੇ ਦਿਓ ਵੀ ਇਹ ਆਪਣੇ ਆਉਣ ਵਾਲੀ ਪੀੜ੍ਹੀ ਜਾਂ ਉਹਦੇ ਗਾਹਾਂ ਫਿਊਚਰ ਦੇ ਬਾਰੇ ਮਤਲਬ।
ਪਤਾ ਹੋਣਾ ਚਾਹੀਦਾ, ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦੀ ਹੈ, ਸਾਡੀਆਂ ਜੜ੍ਹਾਂ ਹੈ।
ਸਾਨੂੰ ਹਾਂ ਹਾਂ ਵੀ ਉਹਨਾਂ ਨੇ ਸਾਡੀ ਸਿੱਖੀ ਲਈ ਬਹੁਤ ਬਲੀਦਾਨ ਦਿੱਤਾ ਹੈ, ਉਹਨੂੰ ਯਾਦ ਰੱਖਣਾ ਚਾਹੀਦਾ, ਨਾ ਕਿ ਕ੍ਰਿਸਮਸ ਨੂੰ ਮਨਾਉਣਾ ਚਾਹੀਦਾ ਸਾਨੂੰ।
ਹੂੰ ਹਾਂਜੀ।
ਤੇ ਉਹਨਾਂ ਦੀਆਂ
ਕੁਰਬਾਨੀਆਂ ਸਾਡੇ ਲਈ ਉਹਨਾਂ ਨੇ ਦਿੱਤੀਆਂ।
ਪੂਰਾ ਸਰਬੰਸ ਵਾਰਿਆ ਸਾਡੇ ਲਈ।
ਹਾਂਜੀ।
ਸਾਡੇ ਸਿੱਖਾਂ ਲਈ ਬਹੁਤ ਸਰਬੰਸ ਵਾਰਿਆ, ਹਰ ਧਰਮ ਲਈ ਕੁਰਬਾਨੀ ਦਿੱਤੀ ਉਹਨਾਂ ਨੇ। ਇਸ ਲਈ ਕ੍ਰਿਸਮਸ ਨੂੰ ਸਾਨੂੰ ਇਹ ਸ਼ਹੀਦੀ ਪੁਰਬ ਮਨਾਉਣਾ ਮਤਲਬ ਕਿ ਸਿੱਖਾਂ ਨੂੰ ਇਹਨਾਂ
ਸਪੈਸ਼ਲੀ ਸਿੱਖਾਂ ਨੂੰ ਤਾਂ ਸਪੈਸ਼ਲੀ, ਬਾਕੀ ਹੋਰ ਵੀ ਧਰਮ ਸਾਰੇ ਮਨਾਉਣ।
ਹਾਂਜੀ।
ਨਤਮਸਤਕ ਹੋ ਕੇ ਆਉਣਾ ਚਾਹੀਦਾ ਗੁਰਦੁਆਰਾ ਦਰਸ਼ਨ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਦੱਸਣਾ।
ਹਾਂਜੀ ਤੇ ਉਹਨਾਂ ਨੂੰ ਵੀ ਮਤਲਬ ਜਾਗਰੂਕ ਕਰਨਾ ਚਾਹੀਦਾ।
ਹਾਂਜੀ, ਚਾਹੀਦਾ।
ਤੇ ਆਪਣੇ ਜਿੰਨੇ ਵੀ ਹੁਣ ਬੱਚੇ ਆਉਣ ਵਾਲੇ ਪਨੀਰੀ ਆ, ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਹੁਣ ਜ਼ਿਆਦਾਤਰ ਪੰਜਾਬ 'ਚ ਪ੍ਰਵਾਸ ਵੱਧ ਗਿਆ, ਮਤਲਬ ਕਿ ਬਹੁਤ ਬੱਚੇ ਬਾਹਰ ਨੂੰ ਜਾ ਰਹੇ ਨੇ।
ਆਉਣ ਵਾਲੀ ਪੀੜ੍ਹੀ ਦਾ।
ਤੇ ਉਹਨਾਂ ਦੇ ਜਿਹੜੇ ਆਪਣੇ ਆਉਣ ਵਾਲੇ ਨਸਲ ਆ ਜਾਂ ਆਉਣ ਵਾਲੇ ਬੱਚੇ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਕਿਸ ਤਰ੍ਹਾਂ ਮਤਲਬ ਜ਼ਿਆਦਾ ਜਿਵੇਂ ਆਪਾਂ ਪ੍ਰਵਾਸੀ ਆ ਗਏ, ਭਈਏ ਕਹਿ ਦਿੰਦੇ ਹਾਂ ਜਿਨ੍ਹਾਂ ਨੂੰ, ਆਉਣ ਵਾਲੇ ਇੱਕ ਦਸ ਸਾਲਾਂ ਦੇ ਵਿੱਚ ਉਹਨਾਂ ਦਾ ਪੰਜਾਬ 'ਤੇ ਪੂਰਾ ਕਬਜ਼ਾ ਹੋ ਜਾਊਗਾ ਜੇ ਪ੍ਰਵਾਸ ਨਾ ਰੁਕਿਆ। ਇਹਦੇ ਤੇ ਮਤਲਬ ਤੁਸੀਂ ਕਿਵੇਂ, ਤੁਹਾਡੇ ਕੀ?
ਇਹ ਤਾਂ ਸਰਕਾਰ ਨੂੰ ਚਾਹੀਦਾ ਵੀ ਐਂਟਰੀ ਦਿੰਦੇ ਆ ਵੀ ਭਈਆਂ ਨੂੰ ਹਨਾ, ਵੀ ਇੰਨਾ ਕੁ ਉਹਨਾਂ ਦੇ ਆਪਾਂ ਆਧਾਰ ਕਾਰਡ, ਰਾਸ਼ਨ ਕਾਰਡ,
ਇਸ ਕਰ
ਹੂੰ
ਜਦ ਸਾਨੂੰ ਇੱਥੇ
ਉਹਨਾਂ ਨੂੰ ਇੱਧਰ ਆਉਣ ਤੋਂ ਥੋੜ੍ਹੀ ਤਾਂ ਰੋਕਥਾਮ ਚਾਹੀਦੀ ਆ।
ਆਪਣੇ ਬੱਚਿਆਂ ਨੂੰ ਇੱਥੇ
ਇੱਥੇ
ਇੱਥੇ ਫੈਸਿਲਿਟੀ ਦਿਓ।
ਜੋਬਸ ਦੇਣ, ਫੈਸਿਲਿਟੀਜ਼ ਦੇਣ।
ਆਪਾਂ ਬਾਹਰ ਜਾਂਦੇ ਹਾਂ,
ਹੂੰ
ਆਪਾਂ ਕਿਉਂ ਜਾਵਾਂਗੇ ਬਾਹਰ?
ਆਪਾਂ ਨੂੰ ਜ਼ਮੀਨ ਨਹੀਂ ਖਰੀਦ ਸਕਦੇ, ਉਹਨਾਂ ਨੂੰ ਆਪਾਂ ਇੱਥੇ ਜ਼ਮੀਨ ਵੀ ਭਈਏ ਲਈ ਜਾਂਦੇ ਆ।
ਹਾਂਜੀ।
ਘਰ ਵੀ ਲਈ ਜਾਂਦੇ, ਸਭ ਕੁਛ ਹੈ।
ਇਹ ਪਹਿਲੀ ਗੱਲ ਤਾਂ ਇਹੀ ਰੋਕ ਕਰਨੀ ਚਾਹੀਦੀ ਆ ਉਹ।
ਇਹ ਕਾਨੂੰਨ ਕਾਨੂੰਨ ਲਾਗੂ
ਹਾਂ, ਉੱਧਰ
ਪੜ੍ਹੇ ਲਿਖਿਆਂ ਨੂੰ
ਕਰਨਾ ਚਾਹੀਦਾ।
ਆਪਾਂ ਬਾਹਰ ਜਾ ਕੇ ਆਪਾਂ ਜ਼ਮੀਨ ਨਹੀਂ ਲੈ ਸਕਦੇ, ਹਿਮਾਚਲ ਵੱਲ ਜਾ ਕੇ ਆਪਾਂ ਨਹੀਂ ਲੈ ਸਕਦੇ
ਜੋਬ ਦੇਣੀ ਚਾਹੀਦੀ ਹੈ।
ਹਾਂਜੀ।
ਜ਼ਮੀਨ। ਉਹਨਾਂ ਨੂੰ ਦੇ ਰਹੇ ਆ, ਆਧਾਰ ਕਾਰਡ ਦੇ ਰਹੇ ਆ ਉਹਨਾਂ ਨੂੰ ਸਾਰਾ।
ਉਹ ਇੱਥੇ ਲਿਆ ਰਹੇ, ਸਭ ਫੈਸਿਲਿਟੀ ਦੇ ਰਹੇ
ਹਾਂ,
ਇਹ ਕਾਨੂੰਨ ਲਾਗੂ ਕਰਨਾ ਚਾਹੀਦਾ ਤੁ-
ਉਹਨਾਂ ਨੂੰ।
ਇਹ ਚਾਹੀਦਾ ਆ ਕਾਨੂੰਨ, ਹਾਂ ਕਰਨਾ ਚਾਹੀਦਾ ਆ।
ਤੁਹਾਡੇ ਹਿਸਾਬ ਨਾਲ ਕਰਨਾ ਚਾਹੀਦਾ ਆਪਣੇ ਪੰਜਾਬ ਦੇ
ਕਿ
ਹੁਣ
ਵਿੱਚ ਕਿੰਨੇ?
ਇੱਥੇ ਜਿਹੜੇ ਪੰਜਾਬ ਦੇ ਬੱਚਿਆਂ ਨੂੰ ਪ੍ਰੈਫਰ ਦਿਓ।
ਭਈਏ ਆ, ਭਈਏ ਹੁਣ ਪੰਜਾਬੀਆਂ ਦੇ ਖਾ ਕੇ ਪੰਜਾਬੀਆਂ ਨੂੰ ਹੀ ਹੱਥ ਪਾਉਣ ਲੱਗੇ, ਪੱਗਾਂ ਤੇ ਹੱਥ ਪਹੁੰਚ ਗਿਆ ਉਹਨਾਂ ਦਾ।
ਹਾਂਜੀ, ਇਹ ਤਾਂ ਪਾ ਹਾਂਜੀ, ਇਹ ਤਾਂ ਹੈ।
ਕਿੰਨੀ ਗਲਤ ਗੱਲ ਆ।
ਇਹ ਤਾਂ ਹੁਣ
ਠੀਕ ਆ, ਉਹਨਾਂ ਨੂੰ ਚਾਹੀਦਾ ਵੀ ਉਹ ਆਪਣਾ ਦੇਸ਼ ਛੱਡ ਕੇ ਆਉਂਦੇ ਆ ਇੱਥੇ, ਇਹ ਰੋਟੀ ਉਹਨਾਂ ਦੀ ਚੱਲਦੀ ਆ, ਇਹ ਥੋੜੀ ਵੀ ਸਾਡੀਆਂ ਪੱਗਾਂ ਨੂੰ ਹੱਥ ਪਾਉਣਗੇ। ਇਹ ਤਾਂ ਸਰਕਾਰ ਨੂੰ ਚਾਹੀਦਾ ਵੀ ਥੋੜੀ ਰੋਕਥਾਮ ਕਰਨ ਉਹਨਾਂ ਤੇ।
ਜਿਹੜੇ ਨਾਲ ਪੜ੍ਹੇ ਲਿਖਿਆਂ ਨੂੰ, ਆਪਣੇ ਪੰਜਾਬ ਦੇ ਬੱਚਿਆਂ ਨੂੰ ਪ੍ਰੈਫਰ ਕਰਨ, ਉਹਨਾਂ ਨੂੰ ਜੋਬ ਦੇਣ ਤਾਂ ਕਿ ਬੱਚੇ ਨਾ ਜਾਣ।
ਜੇ ਆਪਣੇ ਬੱਚੇ ਤਾਂ ਬਾਹਰ ਜਾ ਰਹੇ ਆ, ਇੱਥੇ ਨੌਕਰੀਆਂ ਹੈ ਨਹੀਂ ਗੀਆਂ, ਪੜ੍ਹ ਲਿਖ ਕੇ ਬੱਚੇ ਉੱਦਾਂ ਹੀ ਫਿਰ ਰਹੇ ਆ।
ਹਾਂ, ਸੇਫ ਨਹੀਂ ਹੈ, ਸਿੱਖ ਸੇਫ ਨਹੀਂ ਹੈ, ਫਿਊਚਰ ਸੇਫ ਨਹੀਂ
ਫਿਊਚਰ ਨਹੀਂ ਸੇਫ ਹੈਗਾ।
ਹਾਂਜੀ।
ਅੱਗੋਂ।
ਹੁਣ ਕਿਤੇ ਆਪਣੇ ਬੱਚਿਆਂ ਨੂੰ ਸੀਟਾਂ ਨਹੀਂ ਮਿਲ ਰਹੀਆਂ, ਸਾਰੀਆਂ ਭਈਆਂ ਨੂੰ ਮੂਹਰੇ ਕਰ ਰਹੇ ਆ। ਕੋਈ ਅਹੁਦਾ ਆ, ਕੋਈ ਵੀ ਸੀਟ ਆ, ਹਾਂ।
S C B C.
ਨਾ ਸਿੱਖ ਕੌਮ ਦਾ ਸੋਚਦੇ
ਤੁਸੀਂ
ਆਪਣੇ
ਆ ਨਾ ਕੁਛ।
ਮਤਲਬ ਕਿ ਨੌਕਰੀਆਂ, ਹਾਂ,
ਬੱਚਿਆਂ ਨੂੰ ਮਿਲ ਹੀ ਨਹੀਂ ਰਹੀਆਂ ਨੌਕਰੀਆਂ, ਤੇ ਬਾਹਰ ਨਹੀਂ ਜਾਣਗੇ ਹੋਰ ਕੀ ਕਰਨਗੇ?
ਪਰਪਸ ਹੈ ਕਿ ਜਾ ਰਹੇ ਬੱਚੇ ਬਾਹਰ।
ਤੁਸੀਂ ਇਹਦੇ ਇਹਦੇ ਤੇ ਮਤਲਬ ਤੁਹਾਡੇ ਕੀ ਵਿਚਾਰ ਨੇ ਜਿਹੜਾ ਸਰਕਾਰ ਰਾਖਵਾਂਕਰਨ ਕਰ ਰਹੀ ਹੈ? ਤੁਹਾਡੇ ਹਿਸਾਬ ਨਾਲ
ਸਰਕਾਰ ਜਿਹੜੀ ਵੀ ਆਉਂਦੀ ਆ, ਕਿਸੇ ਕੰਮ ਦੀ ਸਰਕਾਰ ਨਹੀਂ ਆਉਂਦੀ ਹੈਗੀ।
ਤੁਹਾਡੇ ਹਿਸਾਬ ਨਾਲ ਰਾਖਵਾਂਕਰਨ ਹੋਣਾ ਚਾਹੀਦਾ ਜਾਂ ਨਹੀਂ? ਮਤਲਬ ਕਿ ਜਿਹੜੀ ਆਹ ਕੈਟਾਗਰੀਜ਼ ਹੁੰਦੀ ਹੈ ਵੀ ਉਸ ਹਿਸਾਬ ਨਾਲ
ਹਾਂ, ਉਹ ਨਹੀਂ ਚਾਹੀਦੀ, ਹਾਂ।
ਉਹ ਨਹੀਂ ਚਾਹੀਦੀਆਂ,
ਇਕੁਐਲਿਟੀ ਹੋਣੀ ਚਾਹੀਦੀ ਹੈ।
ਹਾਂ।
ਇਕੁਐਲਿਟੀ ਹੋਣੀ ਚਾਹੀਦੀ ਸਾਨੂੰ।
ਕਹਿਣ ਦਾ ਮਤਲਬ ਕਿ ਰਾਖਵਾਂਕਰਨ ਹੋਣਾ ਚਾਹੀਦਾ ਜਾਂ
ਨਹੀਂ,
ਨਹੀਂ ਨਹੀਂ, ਉਹ ਨਹੀਂ ਹੋਣਾ।
ਵੀ ਮੈਰਿਟ ਦੇ ਹਿਸਾਬ ਨਾਲ ਆਉਣਾ ਚਾਹੀਦਾ?
ਹੂੰ ਹੂੰ।
ਮੈਰਿਟ ਜਿੱਦਾਂ ਬੱਚੇ ਦੀ ਮਿਹਨਤ ਉਹਦੀ ਉਹਨਾਂ ਦੀ ਇਕੁਐਲਿਟੀ ਕਰੋ ਤੁਸੀਂ ਕਿ
ਵੀ ਮੈਰਿਟ ਦੇ ਹਿਸਾਬ ਨਾਲ।
ਹੂੰ।
ਹੁਣ ਕਿੱਥੇ ਕੁ ਜਿਹੜਾ ਨਾ ਰਾਖਵਾਂਕਰਨ ਵਾਲਾ ਕਿੱਥੇ ਪੰਜਾਹ ਕੁ ਪਰਸੈਂਟ ਵਾਲਾ ਵੀ ਲੈ ਲੈਂਦਾ ਤੇ ਬਾਕੀ ਦੂਜੇ ਲੈਂਦੇ, ਮਤਲਬ ਜੇ ਦੂਜਾ ਜਰਨਲ ਆ ਉਹ ਨੱਬੇ ਪਰਸੈਂਟ ਵਾਲਾ ਵੀ ਰਹਿ ਜਾਂਦਾ।
ਬੱਚੇ ਬੈਠੇ ਆ। ਬਿਲਕੁਲ ਇਹੀ ਚੀਜ਼ਾਂ ਖਤਮ ਕਰਨੀਆਂ
ਹਾਂ।
ਮਤਲਬ ਕਿ ਰਾਖਵਾਂ ਕਰਨਾ।
ਚਾਹੀਦੀਆਂ ਤਾਂ ਕਿ ਬੱਚੇ ਨਾ
ਆ ਗਏ।
ਚਲੋ, ਧੰਨਵਾਦ ਜੀ।
ਓਕੇ ਜੀ।
ਠੀਕ ਹੈ।